ਹੁਣ ਗੁਰਬਾਣੀ ਦਾ ਤੁਸੀਂ ਵਾਕ ਪੜ੍ਹ ਲਓ, ਜਿੱਥੇ ਗੁਰੂ ਸਾਹਿਬ ਕਹਿੰਦੇ ਨੇ, "ਨਾ ਹਮ ਹਿੰਦੂ, ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ।" ਵੀ ਨਾ ਅਸੀਂ ਹਿੰਦੂ ਹਾਂ ਤੇ ਨਾ ਅਸੀਂ ਮੁਸਲਮਾਨ ਹਾਂ, ਅਸੀਂ ਤੇ ਉਸ ਮਾਲਕ ਦੇ ਪੈਦਾ ਕੀਤੇ ਹੋਏ ਪਿੰਡ ਤੇ ਪ੍ਰਾਨ ਆਂ। ਪਿਛਲੇ ਦਿਨੀਂ ਆਡੀਟੋਰੀਅਮ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਸੀ ਨਾ, ਉੱਥੇ ਕਾਜ਼ੀ ਸਾਹਿਬ ਜਦੋਂ ਬੋਲਦੇ ਪਏ ਸੀਗੇ ਤੇ ਉਹਨਾਂ ਨੇ ਇੱਕ ਗੱਲ ਆਖੀ ਸੀ ਵੀ ਇਹ ਜਿਹੜਾ ਸਿੱਖ ਧਰਮ ਹੈ, ਹਿੰਦੂ ਧਰਮ ਦੀ ਸ਼ਾਖਾ ਹੈ। ਉਹਨਾਂ ਨੇ ਇਹ ਗੱਲ ਕਹਿ ਤੀ, ਸਾਡੇ ਲੋਕਾਂ ਦੇ ਜੈਕਾਰੇ ਵੈਸੇ ਹੀ ਨਿਕਲ ਜਾਂਦੇ ਨੇ, ਪਤਾ ਨਹੀਂ, ਮੈਨੂੰ ਲਫ਼ਜ਼ ਇਹੀ ਵਰਤਣਾ ਪਏਗਾ, ਅਗਲਾ ਕੁਝ ਵੀ ਸੁਣਾ ਦੇਵੇ, ਸਾਡੇ ਜੈਕਾਰਾ ਹੀ ਛੱਡਣਾ ਬਸ। ਮਤਲਬ ਅਗਲਾ ਕਹਿ ਰਿਹਾ ਵੀ ਇਹ ਹਿੰਦੂ ਧਰਮ ਦੀ ਸ਼ਾਖਾ ਹੈ, ਅਸੀਂ ਜੈਕਾਰਾ ਛੱਡ ਕੇ ਮੋਹਰ ਲਾ ਰਹੇ ਹਾਂ ਵੀ ਹਾਂਜੀ ਅਸੀਂ ਹੈਗੇ ਹਾਂ। ਪਰ ਗੌਰ ਕਰਿਓ, ਉੱਥੇ ਤੇ ਗੱਲ ਕਲੀਅਰ ਕਰਨੀ ਬਣਦੀ ਹੈ ਵੀ ਨਹੀਂ ਭਰਾਵਾ, ਗੁਰਬਾਣੀ ਇਹ ਗੱਲ ਕਹਿ ਰਹੀ, ਨਾ ਹਮ ਹਿੰਦੂ, ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਨਾ ਅਸੀਂ ਹਿੰਦੂਆਂ ਚ ਆਉਂਦੇ ਹਾਂ, ਨਾ ਅਸੀਂ ਮੁਸਲਮਾਨਾਂ ਦੇ ਵਿੱਚ ਆਉਂਦੇ ਹਾਂ, ਅਸੀਂ ਤਾਂ ਪਤਾ ਕੌਣ ਆ? ਅਸੀਂ ਤੇ ਉਸ ਮਾਲਕ ਦੇ ਬੱਚੇ ਹਾਂ। ਸਾਨੂੰ ਕੋਈ ਨਾਮ ਨਹੀਂ ਦਿੱਤਾ ਗਿਆ ਸਪੈਸ਼ਲ। ਸਾਨੂੰ ਤੇ ਮਾਲਕ ਰੱਬ ਨੇ ਆਪਣਾ ਸਿੱਖ ਬਣਨ ਵਾਸਤੇ ਕਿਹਾ ਹੈ। ਜਿਸ ਮਨੁੱਖ ਨੇ ਵੀ ਰੱਬ ਦੀ ਸਿੱਖੀ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਕਰ ਲਿਆ, ਉਹ ਸਿੱਖ ਹੈ, ਭਾਵੇਂ ਦੁਨੀਆ ਦਾ ਕੋਈ ਵੀ ਮਨੁੱਖ ਹੋਵੇ। ਜਿਸ ਨੇ ਰੱਬ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਕਮਾ ਲਿਆ। ਸਾਨੂੰ ਤੇ ਆਹ ਗੱਲ ਸਿਖਾਈ ਗਈ ਸੀ, ਪਰ ਕਿਤੇ ਨਾ ਕਿਤੇ ਉਹ ਚੀਜ਼ਾਂ ਸਾਡੇ ਸਾਹਮਣੇ ਪੇਸ਼ ਕੀਤੀਆਂ ਜਾ ਰਹੀਆਂ ਨੇ ਤੇ ਸਾਨੂੰ ਕਿਤੇ ਨਾ ਕਿਤੇ ਉਲਝਾਇਆ ਜਾ ਰਿਹਾ। ਸੋ ਗੁਰਮਤਿ ਦੀ ਕਸਵੱਟੀ ਦੇ ਉੱਤੇ ਹਰ ਇੱਕ ਚੀਜ਼ ਨੂੰ ਜਿੱਦਣ ਅਸੀਂ ਪਰਖਣਾ ਸ਼ੁਰੂ ਕਰ ਦਿੱਤਾ ਨਾ, ਉਸ ਦਿਨ ਅਸੀਂ ਸੱਚੀ ਸੁੱਚੀ ਵਿਚਾਰ ਦੇ ਨਾਲ ਜੁੜ ਸਕਦੇ ਹਾਂ। ਜਿਹੜੀ ਗੱਲ ਗੁਰੂ ਸਾਹਿਬ ਨੇ ਬਾਣੀ ਚ ਆਖੀ ਹੈ, "ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ।" ਵੀ ਰਾਮ ਦੀ ਕਸਵੱਟੀ ਦੇ ਉੱਤੇ, ਬਾਣੀ ਦੀ ਕਸਵੱਟੀ ਦੇ ਉੱਤੇ ਕੋਈ ਵੀ ਝੂਠਾ ਜਿਹੜਾ ਹੈ ਉਹ ਨਹੀਂ ਟਿਕ ਸਕਦਾ। ਤੇ ਜਦੋਂ ਤੱਕ ਸਾਡੇ ਕੋਲ ਬਾਣੀ ਦੀ ਕਸਵੱਟੀ ਨਹੀਂ ਹੈ ਨਾ, ਤਦ ਤੱਕ ਅਸੀਂ ਬਹੁਤ ਕੁਝ ਐਵੇਂ ਟਿਕਾਈ ਜਾਵਾਂਗੇ, ਆਪਣੇ ਅੰਦਰ ਬਿਠਾਈ ਜਾਵਾਂਗੇ ਤੇ ਅਜੇ ਤੱਕ ਕੂੜ ਕਬਾੜ ਹੀ ਬੰਦੇ ਨੇ ਆਪਣੇ ਅੰਦਰ ਇਕੱਠਾ ਕੀਤਾ। ਸੋ ਸਾਨੂੰ ਇਸ ਪਾਸੇ ਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ। ਅਖੀਰ ਦੇ ਵਿੱਚ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਾਂ। ਤੁਸੀਂ ਵੇਖੋ, ਆਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਦਿਹਾੜਾ ਅੱਗੇ ਕਦੀ ਸਰਕਾਰ ਨੇ ਨਹੀਂ ਮਨਾਇਆ, ਅੱਗੇ ਕਦੀ ਸਰਕਾਰ ਨੇ ਨਹੀਂ ਮਨਾਇਆ। ਇਸ ਵਾਰੀ ਸਰਕਾਰ ਨੂੰ ਇੰਨਾ ਚਾਅ ਕੀ ਚੜ੍ਹ ਗਿਆ ਵੀ ਉਹ ਕਹਿੰਦੀ ਮੈਂ ਦਿਹਾੜਾ ਮਨਾਵਾਂਗੀ? ਕਦੀ ਸੋਚਿਆ? ਸੋਚਣ ਵਾਲਾ ਨੁਕਤਾ ਹੈ ਵੀ ਅੱਗੇ ਨਹੀਂ ਕਦੀ ਮਨਾਇਆ, ਅੱਗੇ ਕਦੀ ਧੰਨਵਾਦ ਨਹੀਂ ਕੀਤਾ, ਇਸ ਵਾਰੀ ਇੰਨਾ ਚਾਅ ਕਿਉਂ ਚੜ੍ਹ ਗਿਆ? ਅਸਲ ਦੇ ਵਿੱਚ ਅਗਲਿਆਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉੱਤੇ ਇੱਕ ਠੱਪਾ ਲਾਉਣਾ ਚਾਹਿਆ ਇਸ ਵਾਰੀ, ਤੇ ਬਹੁਤੇ ਸਾਡੇ ਸਿੱਖ ਵੀ ਨਾਲ ਹੀ ਸ਼ਾਮਲ ਨੇ ਉਹਦੇ ਵਿੱਚ, ਜਿਨ੍ਹਾਂ ਵਿਚਾਰਿਆਂ ਨੂੰ ਪਤਾ ਨਹੀਂ ਹੈ ਬਹੁਤਾ। ਉਹਨਾਂ ਨੇ ਠੱਪਾ ਲਾਉਣਾ ਚਾਹਿਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਕ ਬਹੁਤ ਵੱਡਾ ਦੇਸ਼ ਭਗਤ ਹੈ। ਹੁਣ ਅਸੀਂ ਕਹਾਂਗੇ ਵੀ ਵੇਖੋ ਕਿੱਡੀ ਵਧੀਆ ਗੱਲ ਕੀਤੀ ਅਗਲਿਆਂ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਸ਼ ਭਗਤ ਕਹਿ ਤਾ, ਬੜੀ ਵੱਡੀ ਗੱਲ ਹੈ। ਸਵਾਲ ਤੁਹਾਨੂੰ ਪੁੱਛਦਾ ਮੈਂ, ਦੇਸ਼ ਵੱਡਾ ਕਿ ਗੁਰੂ ਵੱਡਾ?
ਦੱਸੋ ਜੀ, ਗੁਰੂ ਵੱਡਾ ਨਾ, ਦੇਸ਼ ਤੇ ਵੱਡਾ ਨਹੀਂ? ਹੁਣ ਦੇਸ਼ ਦਾ ਭਗਤ ਗੁਰੂ ਨੂੰ ਬਣਾਇਆ ਜਾ ਰਿਹਾ, ਇਹਦਾ ਮਤਲਬ ਗੁਰੂ ਨੂੰ ਛੋਟਾ ਕੀਤਾ ਜਾ ਰਿਹਾ, ਦੇਸ਼ ਨੂੰ ਵੱਡਾ ਕੀਤਾ ਜਾ ਰਿਹਾ। ਗੁਰੂ ਦੇਸ਼ ਭਗਤ ਨਹੀਂ ਹੈ, ਗੁਰੂ ਰਾਸ਼ਟਰਵਾਦੀ ਨਹੀਂ ਹੈ। ਗੁਰੂ ਨੂੰ ਰਾਸ਼ਟਰਵਾਦੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਵੀ ਇਹ ਰਾਸ਼ਟਰਵਾਦੀ ਸੀ। ਨਹੀਂ, ਨਾ ਗੁਰੂ ਦੇਸ਼ ਭਗਤ ਹੈ, ਨਾ ਗੁਰੂ ਰਾਸ਼ਟਰਵਾਦੀ, ਕਿਉਂਕਿ ਇੱਥੇ ਇੱਕ ਦੇਸ਼ ਦੀ ਗੱਲ ਨਹੀਂ। ਗੁਰੂ ਪਾਤਸ਼ਾਹ ਜਦੋਂ ਗੱਲ ਕਰਦੇ ਨੇ, ਸਰਬ ਮਾਨਵਤਾ ਦੀ ਗੱਲ ਕਰਦੇ ਨੇ, ਇਕੱਲੀ ਭਾਰਤ ਦੀ ਗੱਲ ਨਹੀਂ ਆਉਂਦੀ ਇੱਥੇ। ਗੁਰੂ ਸਾਹਿਬ ਨੇ ਸਰਬ ਮਾਨਵਤਾ ਦੀ ਗੱਲ ਕੀਤੀ ਹੈ ਤੇ ਸਰਬ ਮਾਨਵਤਾ ਦੇ ਵਿੱਚ ਪਾਕਿਸਤਾਨ ਵੀ ਆਵੇਗਾ, ਸਰਬ ਮਾਨਵਤਾ ਦੇ ਵਿੱਚ ਅਮਰੀਕਾ ਵੀ ਆਵੇਗਾ, ਸਰਬ ਮਾਨਵਤਾ ਦੇ ਵਿੱਚ ਕੈਨੇਡਾ, ਫਰਾਂਸ, ਇਟਲੀ, ਜਰਮਨ, ਸਾਰੀ ਕੰਟਰੀਆਂ ਆਉਣਗੀਆਂ ਸਰਬ ਮਾਨਵਤਾ ਦੇ ਵਿੱਚ। ਜਦੋਂ ਗੁਰਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਕੋਈ ਵੀ ਗੱਲ ਕਰਦੇ ਨੇ ਤੇ ਇਹ ਗੱਲ ਕਹਿੰਦੇ ਨੇ, ਮੈਂ ਸਰਬ ਮਾਨਵਤਾ ਵਾਸਤੇ ਜੋ ਕਰ ਰਿਹਾ ਸੋ ਕਰ ਰਿਹਾ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਗੁਰਬਾਣੀ ਵਿੱਚ ਤਾਂ ਸਰਬ ਮਾਨਵਤਾ ਦੀ ਗੱਲ ਹੈ। ਤੇ ਜੇ ਇਹ ਗੱਲ ਕਹੀ ਜਾ ਰਹੀ ਵੀ ਗੁਰੂ ਦੇਸ਼ ਭਗਤ ਹੈ, ਇਹ ਠੱਪਾ ਲਾਉਣ ਦੀ ਧੱਕੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਫ ਕਰਿਓ, ਗੁਰੂ ਦੇਸ਼ ਭਗਤ ਨਹੀਂ ਹੈ, ਗੁਰੂ ਦੇਸ਼ ਦਾ ਭਗਤ ਨਹੀਂ ਹੈ। ਹਾਂ, ਇਹ ਦੇਸ਼ ਦੇ ਲੋਕ ਸੋਚਣ, ਜੇ ਇਹ ਗੁਰੂ ਦਾ ਭਗਤ ਬਣਨਾ ਚਾਹੁੰਦੇ ਨੇ ਤੇ ਬਣ ਜਾਣ। ਇਹ ਦੇਸ਼ ਤੇ ਗੁਰੂ ਦਾ ਭਗਤ ਹੋ ਸਕਦਾ ਹੈ, ਇਸ ਦੇਸ਼ ਦੇ ਵਿੱਚ ਰਹਿਣ ਵਾਲੇ ਲੋਕ ਤੇ ਗੁਰੂ ਦੇ ਭਗਤ ਹੋ ਸਕਦੇ ਨੇ, ਪਰ ਗੁਰੂ ਦੇਸ਼ ਭਗਤ ਨਹੀਂ ਹੈ। ਇਹ ਰਾਸ਼ਟਰ ਤੇ ਜਿਹੜਾ ਹੈ, ਉਹ ਗੁਰੂ ਦਾ ਭਗਤ ਬਣ ਸਕਦਾ ਜੇ ਬਣਨਾ ਚਾਹਵੇ। ਇਸ ਰਾਸ਼ਟਰ ਦੇ ਵਿੱਚ ਰਹਿਣ ਵਾਲੇ ਲੋਕ ਨੇ ਜਿਹੜੇ, ਉਹ ਗੁਰੂ ਦਾ ਭਗਤ ਬਣਨਾ ਚਾਹਣ ਤੇ ਬਣ ਜਾਣ, ਪਰ ਗੁਰੂ ਜਿਹੜਾ ਹੈ ਉਹ ਰਾਸ਼ਟਰ ਭਗਤ ਨਹੀਂ ਹੈ, ਉਹ ਦੇਸ਼ ਭਗਤ ਨਹੀਂ ਹੈ। ਜੇ ਅਸੀਂ ਇਹ ਗੱਲ ਠੱਪਾ ਲਾਉਂਦੇ ਹਾਂ ਗੁਰੂ ਸਾਹਿਬ ਦੀ ਮਹਾਨ ਸ਼ਖਸੀਅਤ ਦੇ ਉੱਤੇ, ਤੇ ਅਸੀਂ ਗੁਰੂ ਸਾਹਿਬ ਨੂੰ ਛੋਟਾ ਕਰ ਰਹੇ ਹਾਂ। ਵੈਸੇ ਛੋਟਾ ਕਰਕੇ ਸਾਡੇ ਲੋਕਾਂ ਨੂੰ ਖੁਸ਼ੀ ਬਹੁਤ ਹੁੰਦੀ ਹੈ, ਵੈਸੇ ਖੁਸ਼ੀ ਬਹੁਤ ਹੁੰਦੀ ਹੈ। ਸਾਨੂੰ ਬਹੁਤੀਆਂ ਗੱਲਾਂ ਉਹ ਸਾਡੇ ਸਾਹਮਣੇ ਪਰੋਸ ਕੇ ਰੱਖ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਬਾਰੇ ਅਸੀਂ ਸੋਚਿਆ ਨਹੀਂ ਹੁੰਦਾ, ਕਦੀ ਵਿਚਾਰਿਆ ਨਹੀਂ ਹੁੰਦਾ। ਅਗਲੇ ਪ੍ਰਚਾਰ ਦਿੰਦੇ ਨੇ ਤੇ ਅਸੀਂ ਸੱਤ ਸੱਤ ਕਰਕੇ ਮੰਨ ਹੀ ਲੈਣੀ ਹੁੰਦੀ ਹੈ, ਕਿਉਂਕਿ ਆਹ ਜਿਹੜਾ ਪੱਖ ਸੀ ਨਾ ਅਕਲ ਵਾਲਾ, ਉਹ ਸਾਡੀ ਕੌਮ ਘੱਟ ਹੀ ਵਰਤਦੀ ਹੈ ਵੈਸੇ। ਸਾਨੂੰ ਤਾਂ ਇੰਨੇ ਤੇ ਖੁਸ਼ੀ ਹੋ ਗਈ ਨਾ। ਵੇਖੋ, ਅਗਲੇ 90% ਗੱਲ ਜਿਹੜੀ ਹੈ ਨਾ, ਆਖਰੀ ਗੱਲ ਕਹਿ ਕੇ ਮੈਂ ਖਿਮਾ ਲੈਣਾ, 90% ਗੱਲ ਅਗਲੇ ਚੰਗੀ ਕਰਦੇ ਨੇ, 10% ਵਿੱਚੋਂ ਜ਼ਹਿਰ ਦੇ ਕੇ ਜਾਂਦੇ ਨੇ। ਤੁਸੀਂ ਵੇਖ ਲਿਓ, ਦੂਜਿਆਂ ਦੀ ਗੱਲ ਕਰ ਰਿਹਾ ਮੈਂ, ਦੂਜਿਆਂ ਮੱਤਾਂ ਵਾਲਿਆਂ ਦੀ। ਜਦੋਂ ਉਹ ਤੁਹਾਡੇ ਸਾਹਮਣੇ ਆ ਕੇ ਤੁਹਾਡੇ ਗੁਰੂ ਦੀ ਗੱਲ ਕਰਨ, 90% ਗੱਲ ਬਿਲਕੁਲ ਸਹੀ ਕਰਨਗੇ, 10% ਵਿੱਚ ਨਾ ਮਿੱਠਾ ਜ਼ਹਿਰ ਦੇ ਦੇਣਗੇ। ਸਾਨੂੰ ਪਤਾ ਨਹੀਂ ਲੱਗਦਾ ਅਗਲੇ ਨੇ ਜ਼ਹਿਰ ਦੇ ਦਿੱਤਾ। ਆ ਇੱਕ ਵੀਡੀਓ ਜਿਹੜੀ ਹੈ ਨਾ, ਉਹ ਆਮ YouTube ਦੇ ਉੱਤੇ ਘੁੰਮਦੀ ਪਈ ਹੈ ਤੇ ਉਹਦੇ ਵਿੱਚ ਇੱਕ ਕਵੀ ਜਿਹੜਾ ਨਾ ਹਿੰਦੀ ਦੇ ਵਿੱਚ ਕਵਿਤਾ ਸੁਣਾ ਰਿਹਾ ਤੇ ਉਹ ਕਵਿਤਾ ਸੁਣਾਉਂਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਿਕਰ ਕਰਦਾ ਹੈ, ਸਾਹਿਬਜ਼ਾਦਿਆਂ ਦਾ ਜ਼ਿਕਰ ਕਰਦਾ ਹੈ। ਹੁਣ ਸਾਨੂੰ ਲੱਗਦਾ ਵੀ ਯਾਰ ਕਿੰਨੀ ਵਧੀਆ ਗੱਲ ਹੈ। ਹੁਣ 90% ਗੱਲ ਉਹਨੇ ਬੜੀ ਵਧੀਆ ਸੁਣਾਈ ਉਹਦੇ ਵਿੱਚ, ਤੇ ਵਿੱਚ 10% ਜ਼ਹਿਰ ਵੀ ਦੇ ਦਿੱਤਾ ਉਹਨੇ। ਕਹਿੰਦਾ ਜੀ ਉਹ ਸਾਹਿਬਜ਼ਾਦੇ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਲੜਨ ਵਾਸਤੇ ਗਏ ਨਾ, ਤੇ ਵਾਪਸ ਆਏ ਤੇ ਮਾਂ ਨੂੰ ਆ ਕੇ ਕਹਿਣ ਲੱਗੇ ਵੀ ਮਾਂ, ਸਾਨੂੰ ਨਾ ਪਿਆਸ ਲੱਗੀ ਹੈ। ਤੇ ਮਾਂ ਨੇ ਇਹ ਗੱਲ ਆਖੀ ਵੀ ਜਾਓ, ਜਾ ਕੇ ਦੁਸ਼ਮਣ ਦੇ ਖੂਨ ਦੇ ਨਾਲ ਆਪਣੀ ਪਿਆਸ ਬੁਝਾ ਲਓ। ਕੀ ਇਹ ਘਟਨਾ ਕਦੀ ਵਾਪਰੀ ਹੈ? ਦੱਸੋ। ਚਮਕੌਰ ਦੀ ਗੜ੍ਹੀ ਵਿੱਚ ਮਾਤਾ ਜੀ ਤੇ ਮੌਜੂਦ ਹੀ ਨਹੀਂ ਹੈਗੇ, ਕਿ ਹੈਗੇ ਨੇ? ਚਮਕੌਰ ਦੀ ਗੜ੍ਹੀ 'ਚ ਮਾਤਾ ਜੀ ਮੌਜੂਦ ਨਹੀਂ ਹੈਗੇ। ਤੇ ਸਾਹਿਬਜ਼ਾਦੇ, ਮਤਲਬ ਜਿਹੜਾ ਇੱਕ ਵਾਰੀ ਜੰਗ ਦੇ ਮੈਦਾਨ 'ਚ ਚਲਿਆ ਗਿਆ, ਉਹ ਤੇ ਵਾਪਸ ਆ ਹੀ ਨਹੀਂ ਸਕਦਾ, ਦੁਸ਼ਮਣ ਵਾਪਸ ਆਉਣ ਹੀ ਨਹੀਂ ਦੇਗਾ। ਪਰ ਇਸ ਤਰ੍ਹਾਂ ਦਾ ਪੱਖ ਪੇਸ਼ ਕਰ ਦਿੱਤਾ ਗਿਆ ਵੀ ਸਾਹਿਬਜ਼ਾਦੇ ਆਏ ਤੇ ਮਾਂ ਨੇ ਕਿਹਾ ਵੀ ਜਾਓ, ਦੁਸ਼ਮਣ ਦੇ ਖੂਨ ਨਾਲ ਆਪਣੀ ਪਿਆਸ ਬੁਝਾਓ। ਮੰਨ ਵੀ ਲਈਏ, ਜੇ ਆਏ ਵੀ ਹੋਣ ਤਾਂ ਕੀ ਮਾਂ ਪਾਣੀ ਵੀ ਨਹੀਂ ਦੇਗੀ? ਨਾਲੇ ਉਹ ਪਾਣੀ ਪੀਣ ਵਾਸਤੇ ਆਉਣਗੇ ਵੀ ਕਿਉਂ? ਪਰ ਇਹ ਇੱਕ ਪੇਸ਼ ਕਰ ਦਿੱਤਾ ਗਿਆ ਨਾ ਪੱਖ, ਅਸੀਂ ਸੁਣ ਲਿਆ, ਅਸੀਂ ਜੈਕਾਰਾ ਛੱਡਤਾ, ਅਸੀਂ ਕਿਹਾ ਬਹੁਤ ਵਧੀਆ ਗੱਲ ਹੈ। ਸੋ ਇਹ ਸਾਨੂੰ ਵਿਚਾਰਾਂ ਨਾਲ ਸੋਚਣ ਦੀ ਲੋੜ ਹੈ। ਜਦੋਂ ਅਸੀਂ ਇਸ ਪਾਸੇ ਨੂੰ ਧਿਆਨ ਦਿਆਂਗੇ ਤੇ ਫਿਰ ਅਸੀਂ ਆਹ ਸਿੱਖੀ ਨੂੰ ਬਚਾ ਸਕਦੇ ਹਾਂ, ਨਹੀਂ ਤੇ ਇਹ ਗੱਲ ਵੱਲ ਧਿਆਨ ਦਿਓ, ਸਿੱਖੀ ਜਿਹੜੀ ਉਹ ਸਾਡੇ ਚੋਂ ਹੌਲੀ ਹੌਲੀ ਕਰਦਿਆਂ ਅਲੋਪ ਹੁੰਦੀ ਜਾ ਰਹੀ ਹੈ। ਸੋ ਆਓ ਗੁਰੂ ਸਵਾਮੀ ਇਹਨਾਂ ਪੱਖਾਂ ਦੇ ਉੱਤੇ ਜ਼ਰੂਰ ਧਿਆਨ ਦਈਏ। ਫਿਰ ਲਾਸਟ 'ਚ ਬੇਨਤੀ ਕਰਦਾ ਜਾਵਾਂ, ਅਕਲੀਂ ਸਾਹਿਬ ਸੇਵੀਐ, ਅਕਲੀਂ ਪਾਈਐ ਮਾਨ, ਅਕਲੀਂ ਪੜ੍ਹ ਕੇ ਬੁੱਝੀਐ, ਅਕਲੀਂ ਕੀਚੈ ਦਾਨ। ਕੋਈ ਵੀ ਕੰਮ ਕਰੀਏ, ਉਹ 'ਚ ਅਕਲ ਦੀ ਵਰਤੋਂ ਜ਼ਰੂਰ ਕਰੀਏ। ਜਿੱਥੇ ਅਕਲ ਨਹੀਂ ਹੈ, ਪਾਤਸ਼ਾਹ ਕਹਿੰਦੇ ਨੇ, ਨਾਨਕ ਆਖੈ ਰਾਹ ਏ, ਹੋਰ ਗੱਲਾਂ ਸ਼ੈਤਾਨ। ਬਾਕੀ ਸਾਰੀਆਂ ਦੀਆਂ ਸਾਰੀਆਂ ਗੱਲਾਂ ਸ਼ੈਤਾਨਾਂ ਵਾਲੀਆਂ ਨੇ। ਤਾਂ ਚਲੋ ਇਸ ਪਾਸੇ ਨੂੰ ਅਸੀਂ ਧਿਆਨ ਦਿਆਂਗੇ, ਅਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹਾਂ। ਇਤਨੀਆਂ ਕੁ ਬੇਨਤੀ।